ਅੱਜ ਰੌਲਾ ਇਹ ਪਾਇਆ ਜਾਂਦਾ ਵੀ ਸਨਾਤਨ ਧਰਮ ਅਤੇ ਸਿੱਖ ਧਰਮ ਇੱਕੋ ਹੀ ਹੈ। ਉਹ ਕਿੱਥੇ ਹੈ ਇੱਕ? ਪਹਿਲਾਂ ਕਬੀਰ ਸਨਾਤਨ ਹੈ, ਸਨਾਤਨੀ ਮੱਤ ਹੈ, ਮਾਲਾ ਫੇਰਦਾ, ਮਾਲਾ ਫੇਰਨੀ ਸਨਾਤਨੀ ਮੱਤ ਹੈ। ਵਾਹਿਗੁਰੂ ਵਾਹਿਗੁਰੂ ਕਰਨਾ, ਮਾਲਾ ਫੜ ਕੇ ਫੇਰਨੀ ਸਨਾਤਨੀ ਮੱਤ ਹੈ, ਸਿੱਖ ਮੱਤ ਨਹੀਂ ਹੈ। ਇਹ ਤੋਂ ਗਾਹਾਂ ਦੀ ਹੈ ਸਾਡੇ ਵਾਲੀ, ਤਾਂ ਗਿਆਨ ਵਾਲੀ ਮੱਤ ਹੈ। ਉਪਜਿਆ ਸਹਿਜ ਗਿਆਨ ਮਤ ਜਾਗੀ। ਜਦ ਸੰਤੋਖ ਪੈਦਾ ਹੁੰਦਾ ਫਿਰ ਗਿਆਨ ਮਤ ਜਾਗਦੀ ਹੈ। ਗਿਆਨ ਮਤ ਜਾਗੀ ਸਿੱਖੀ ਹੈ। ਮਾਲਾ ਤੱਕ ਤਾਂ ਇਹ ਸਨਾਤਨ ਧਰਮ ਹੈ, ਤਾਂ ਤਾਂ ਸਨਾਤਨ ਵੀ ਫੇਰਦੇ ਸੀ ਮਾਲਾ। ਫੋਕਟ ਧਰਮ ਕਛੂ ਫਲ ਨਾਹਿਨ। ਸਾਰੇ ਧਰਮਾਂ 'ਚ ਸੰਤੋਖ ਹੋ ਸਕਦਾ ਹੈ, ਸਾਰੀਆਂ ਮੱਤਾਂ 'ਚ ਸੰਤੋਖ ਹੋ ਸਕਦਾ ਹੈ। ਗੁਰੂ ਅਮਰਦਾਸ ਜੀ ਸੰਤੋਖੀ ਸੀ, ਭਗਤ ਕਬੀਰ ਸੰਤੋਖੀ ਸੀ, ਗੁਰੂ ਅੰਗਦ ਦੇਵ ਜੀ ਸੰਤੋਖੀ ਸੀ। ਅੱਗੇ ਦੀ ਗੱਲ ਫਿਰ ਦੱਸੀ ਹੈ ਜਿਹੜੀ ਨਾ, ਉਹ ਫਿਰ ਗੁਰੂ ਨਾਨਕ ਨੇ ਪਰਲੋਕ ਦੀ ਗੱਲ ਉਹਨਾਂ ਨੇ ਦੱਸੀ ਹੈ। ਉਹ ਜਿਹੜਾ ਸੀ ਧਰਮ ਪਹਿਲਾਂ ਇਹਨਾਂ ਦਾ ਮੂਰਤੀ ਪੂਜਾ ਵਾਲਾ, ਦੇਵੀ ਦੇ ਜਾਂਦੇ ਸੀ, ਉਹੀ ਸਨਾਤਨ ਧਰਮ ਹੈ। ਅੱਜ ਰੌਲਾ ਇਹ ਪਾਇਆ ਜਾਂਦਾ ਵੀ ਸਨਾਤਨ ਧਰਮ ਅਤੇ ਸਿੱਖ ਧਰਮ ਇੱਕੋ ਹੀ ਹੈ। ਉਹ ਕਿੱਥੇ ਹੈ ਇੱਕ? ਪਹਿਲਾਂ ਕਬੀਰ ਸਨਾਤਨ ਹੈ, ਸਨਾਤਨੀ ਮੱਤ ਹੈ, ਮਾਲਾ ਫੇਰਦਾ, ਮਾਲਾ ਫੇਰਨੀ ਸਨਾਤਨੀ ਮੱਤ ਹੈ। ਵਾਹਿਗੁਰੂ ਵਾਹਿਗੁਰੂ ਕਰਨਾ, ਮਾਲਾ ਫੜ ਕੇ ਫੇਰਨੀ ਸਨਾਤਨੀ ਮੱਤ ਹੈ, ਸਿੱਖ ਮੱਤ ਨਹੀਂ ਹੈ। ਇਹ ਤੋਂ ਗਾਹਾਂ ਦੀ ਹੈ ਸਾਡੇ ਵਾਲੀ, ਤਾਂ ਗਿਆਨ ਵਾਲੀ ਮੱਤ ਹੈ। ਉਪਜਿਆ ਸਹਿਜ ਗਿਆਨ ਮਤ ਜਾਗੀ। ਜਦ ਸੰਤੋਖ ਪੈਦਾ ਹੁੰਦਾ ਫਿਰ ਗਿਆਨ ਮਤ ਜਾਗਦੀ ਹੈ। ਗਿਆਨ ਮਤ ਜਾਗੀ ਸਿੱਖੀ ਹੈ। ਤਾਂ ਸਨਾਤਨ ਵੀ ਫੇਰਦੇ ਸੀ ਮਾਲਾ। ਫਿਰ ਕਬੀਰ ਕਹਿੰਦਾ ਇਹ ਮਨ ਉਲਟ ਸਨਾਤਨ ਹੁਆ। ਸਨਾਤਨੀ ਕਹਿੰਦੇ ਨੇ ਵੀ ਜਿਉਂਦੇ ਨੂੰ ਮੁਕਤੀ ਨਹੀਂ ਮਿਲ ਸਕਦੀ, ਮਰੇ ਤੋਂ ਮੁਕਤੀ ਮਿਲੂਗੀ। ਜੇ ਮਰੇ ਤੋਂ ਹੀ ਮੁਕਤੀ ਮਿਲਣੀ ਹੈ ਫਿਰ ਤਾਂ ਸਾਰਿਆਂ ਨੂੰ ਮਿਲੇ ਜਾਣੀ ਹੈ, ਫਿਰ ਧਰਮ ਦੀ ਲੋੜ ਕੀ ਹੈ? ਫਿਰ ਤਾਂ ਮਿਲੇ ਜਾਣੀ ਹੈ, ਫਿਰ ਕੀ ਲੋੜ ਹੈ? ਇਹ ਗੱਲ ਦਾ ਜਵਾਬ ਕੋਈ ਨਹੀਂ ਉਹਨਾਂ ਨੂੰ। ਸਨਾਤਨੀ ਮਤ ਕੀ ਹੈ, ਇਹਦਾ ਫਰਕ ਸਮਝਣਾ ਜ਼ਰੂਰੀ ਹੈ। ਅੱਜ ਇਹੀ ਭੁਲੇਖਾ ਪਾਇਆ ਜਾਂਦਾ ਹੈ ਕਿ ਸਨਾਤਨੀ ਮਤ ਔਰ ਸਿੱਖ ਮਤ ਇੱਕ ਹੈ? ਬਿਲਕੁਲ ਨਹੀਂ ਹੈ ਇੱਕ ਸਾਡੀ। ਹਾਂ, ਸਨਾਤਨੀ ਮਤ ਔਰ ਇਸਲਾਮ ਇੱਕ ਹੈ, ਇਹ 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 ਦੋਏ ਬਰਾਬਰ ਨੇ, ਕਿਉਂਕਿ ਇਸਲਾਮ ਚੋਂ ਹੀ ਆ ਕੇ ਕਬੀਰ ਇਸਲਾਮ ਚੋਂ ਆਉਂਦਾ, ਸਨਾਤਨੀ ਮਤ ਹੈ, ਬਾਣੀ ਉਹਨੂੰ ਅੱਗੇ ਜਾ ਕੇ ਮਿਲਦੀ ਹੈ, ਗਿਆਨ ਅੱਗੇ ਮਿਲਦਾ ਜਾ ਕੇ। ਐਵੇਂ ਮੁਸਲਮਾਨ ਨੇ, ਫਰੀਦ ਹੈ, ਸੱਤਾ ਬਲਵੰਡ ਹੈ, ਮੁਸਲਮਾਨ ਨੇ, ਗੁਰੂ ਘਰ ਚੋਂ ਮਿਲਿਆ ਉਹਨਾਂ ਨੂੰ ਕਹਾ ਗਿਆਨ, ਤਾਂ ਉਹਨਾਂ ਨੇ ਉਹ ਸੱਦ ਲਿਖੀ ਹੈ, ਸਤੇ ਬਲਵੰਡ ਦੀ ਵਾਰ ਹੈ ਜਿਹੜੀ ਸੱਚ, ਉਦੋਂ ਸੱਚ ਪ੍ਰਗਟ ਕੀਤਾ ਉਹਨਾਂ ਨੇ। ਇਹ ਗੱਲਾਂ ਸਮਝਣ ਵਾਲੀਆਂ ਨੇ। ਜੇ ਤੁਸੀਂ ਗੱਲ ਕਰਨੀ ਹੈ ਸਿੱਖੀ ਦੀ, ਅਸੀਂ ਸਿੱਖੀ ਦੇ ਝੰਡਾ ਬਰਦਾਰ ਹਾਂ, ਸਾਨੂੰ ਸਿੱਖੀ ਕੀ ਹੈ ਦੱਸਣਾ ਪਊਗਾ। ਸਾਨੂੰ ਤਾਂ ਆਪੇ ਨਹੀਂ ਪਤਾ ਸਿੱਖੀ ਕੀ ਹੈ, ਨਾ ਸਾਨੂੰ ਲੋੜ ਹੈ। ਜੇ ਨਹੀਂ ਲੋੜ, ਸਿੱਖੀ ਦੀ ਕਦਰ ਵੀ ਹੈ ਨਹੀਂ ਤਾਂ ਸਾਨੂੰ ਆਪ ਨੂੰ ਕਦਰ ਨਹੀਂ ਸਿੱਖੀ ਦੀ। ਅਸੀਂ ਤਾਂ ਬਾਣੇ ਨੂੰ ਸਮਝ ਲਿਆ ਸਭ ਕੁਝ, ਇਹ ਨਹੀਂ ਹੈ ਕੁਝ ਵੀ, ਇਹ ਤਾਂ ਸਿਰਫ ਇੱਕ ਲੈਵਲ ਹੈ ਬਈ ਆ ਜਿਹੜਾ ਹੈਗਾ ਡੱਬਾ, ਇਹ ਦੇਸੀ ਘੀ ਦਾ ਲੈਵਲ ਲੱਗਿਆ ਹੋਇਆ, ਇਹਦੇ ਵਿੱਚ ਭਾਈ ਦੇਸੀ ਘਿਓ ਹੈ, ਪਰ ਜੇ ਦੇਸੀ ਘਿਓ ਵਿੱਚ ਹੈ ਨਹੀਂ ਫਿਰ ਲੈਵਲ ਕੀ ਕਰੂ? ਬਾਣਾ ਖਾਲਸੇ ਦਾ ਲੈਵਲ ਹੈ, ਵਿੱਚ ਕੀ ਹੈ? ਜੇ ਵਿੱਚੋਂ ਚੀਜ਼ ਨਹੀਂ ਨਿਕਲੀ ਜਿਹੜੀ ਲੈਵਲ ਹੈ, ਫਿਰ ਅਪਰਾਧ ਵੀ ਹੈ। ਜੇ ਵਿੱਚੋਂ ਕੁਝ ਹੋਰ ਨਿਕਲਿਆ ਹੋਵੇ, ਉੱਤੇ ਲੈਵਲ ਹੋਰ ਹੋਵੇ, ਦੇਸੀ ਘਿਓ ਦਾ ਹੋਵੇ, ਚਲਾਨ ਹੋ ਜਾਂਦਾ। ਇੱਥੇ ਦਾ ਕਾਨੂੰਨ ਵੀ ਅਪਰਾਧ ਮੰਨਦਾ ਹੈ। ਜੇ ਇੱਥੇ ਅਪਰਾਧ ਹੈ ਤਾਂ ਉੱਥੇ ਵੀ ਅਪਰਾਧ ਹੈ, ਇਹ ਵੀ ਧਿਆਨ ਰੱਖਿਓ। ਐਵੇਂ ਚੌੜੇ ਨਹੀਂ ਹੋ ਜਾਈਦਾ ਹੁੰਦਾ। ਮੈਂ ਤਿੰਨ ਸਾਲ ਨਹੀਂ ਬਾਣਾ ਪਾਇਆ, ਡਰਦੇ ਨੇ। ਬਾਣਾ ਪਾਉਣਾ ਕੋਈ ਮਜ਼ਾਕ ਨਹੀਂ ਹੈਗਾ, ਪੌੜ ਲੈਣੀ ਕੋਈ ਮਜ਼ਾਕ ਨਹੀਂ ਹੈ। ਅੱਗੇ ਦਿੰਦੇ ਨਹੀਂ ਸੀ ਪੰਜ ਪੰਜ ਸਾਲ ਪੌੜ, ਕਿਉਂ? ਕੜਾਹ ਪ੍ਰਸ਼ਾਦ ਹੈ, ਹੁਣ ਆਪਾਂ ਇੱਥੇ ਵਰਤਾਵਾਂਗੇ, ਠੀਕ ਹੈ ਨਾ? ਥੱਲੇ ਵੀ ਕਿਣਕਾ ਗਿਰ ਜਾ, ਆਪਾਂ ਚੱਕ ਕੇ ਮੂੰਹ 'ਚ ਪਾਉਂਦੇ, ਉਹਨੇ ਪਰ ਨਹੀਂ ਪਾਉਂਦੇ ਕੜਾਹ ਪ੍ਰਸ਼ਾਦ। ਕੀ ਅਸੀਂ ਕੜਾਹ ਪ੍ਰਸ਼ਾਦ ਨੂੰ ਉੱਥੇ ਡਸਟਬਿਨ ਸੁੱਟ ਦਾਂਗੇ ਜਾ ਕੇ? ਕੋਈ ਸੁੱਟ ਦੂ? ਅੰਮ੍ਰਿਤ ਛਕਾਉਣਾ, ਜਿਹਦਾ ਹਿਰਦਾ ਸ਼ੁੱਧ ਨਹੀਂ, ਕੜਾਹ ਪ੍ਰਸ਼ਾਦ ਡਸਟਬਿਨ ਸੁੱਟਣ ਦੇ ਬਰਾਬਰ ਹੈ।
ਐਵੇਂ ਲਿਆ ਲਿਆ ਉਹੀ ਅੰਮ੍ਰਿਤ ਛਕਾਈ ਜਾਂਦੇ ਹੋ, ਅਪਰਾਧ ਹੈ। ਤੁਸੀਂ ਕਦਰ ਕੀ ਹੈ ਉਹਦੀ ਅੰਮ੍ਰਿਤ ਦੀ ਤੁਹਾਡੀ? ਭਾਂਡਾ ਤਾਂ ਦੇਖ ਲਓ ਸਾਫ਼ ਹੈ ਕਿ ਨਹੀਂ ਸਾਫ਼। ਗੁਰਬਾਣੀ ਕਹਿੰਦੀ ਹੈ ਸੁੱਚ ਹੋਵੇ ਤਾਂ ਸੱਚ ਪਾਈਐ। ਸੱਚ ਪਰਮੇਸ਼ਰ ਤਾਂ ਪਾਉਂਦਾ ਜੇ ਤੁਹਾਡਾ ਹਿਰਦਾ ਸੱਚਾ ਸੁੱਚਾ ਹੋਵੇ। ਹਿਰਦਾ ਤਾਂ ਸੱਚਾ ਹੈ ਨਹੀਂ, ਤੁਸੀਂ ਚੱਕ ਕੇ ਉਹਨੂੰ ਅੰਮ੍ਰਿਤ ਛਕਾ ਦਿੱਤਾ, ਉਹਦਾ ਘਰੋਂ ਬਾਹਰ ਖੋਹਤਾ ਤੁਸੀਂ, ਉਹਨੂੰ ਤਾਂ ਭਰਮ ਪੈਦਾ ਕਰਤਾ। ਇਹ ਕੁਝ ਹੋਇਆ ਹੋਇਆ। ਪਿਛਲੇ ਜਿਹੜਾ ਸਿੰਘ ਸੀ ਉਹਨਾਂ ਵਿੱਚ ਸ਼ਕਤੀਆਂ ਸੀ, ਉਹਨਾਂ ਨੂੰ ਪਤਾ ਸੀ ਕੀ ਗੱਲ ਹੈ, ਸਾਨੂੰ ਤਾਂ ਪਤਾ ਹੀ ਕੁਝ ਨਹੀਂ, ਨਾ ਅਸੀਂ ਕਦੇ ਲੋੜ ਸਮਝੀਏ ਪਤਾ ਨਹੀਂ। ਉਹ ਸ਼ਕਤੀ ਕਿੱਥੇ ਗਈ ਸਾਡੀ? ਸ਼ਕਤੀ ਸੱਚ ਦੀ ਹੈ, ਜੇ ਸੱਚ ਹੈ ਤਾਂ ਸ਼ਕਤੀ ਹੈ। ਸੱਚ ਹੋਊ, ਅੰਦਰ ਸੱਚ ਹੋਵੇ, ਗੁਰਬਾਣੀ ਨਾਲ ਪ੍ਰੇਮ ਹੋਵੇ, ਫਿਰ ਸਾਰਿਆਂ ਨਾਲ ਪ੍ਰੇਮ ਹੋਵੇ। ਪਹਿਲਾਂ ਤਾਂ ਸਾਨੂੰ ਉੱਚ ਨੀਚ ਜਿਹੜਾ ਸੀ ਚਾਰ ਵਰਣ ਉਹ ਤੋੜੇ, ਤੇ ਅੱਜ ਅਸੀਂ ਅਸੀਂ ਉਹ ਵੀ ਨਹੀਂ ਤੋੜ ਸਕੇ। ਇਹ ਤਾਂ ਇੱਕ ਪ੍ਰੈਕਟੀਕਲ ਹੈ, ਚਲੋ ਅੰਦਰ ਤਾਂ ਜੋ ਮਰਜ਼ੀ ਹੋਵੇ, ਇਹ ਤਾਂ ਦੁਨਿਆਵੀ ਗੱਲ ਹੈ, ਅਸੀਂ ਤਾਂ ਉਹ ਤੇ ਵੀ ਖਰੇ ਨਹੀਂ ਅਜੇ ਉਤਰੇ, ਬਹੁਤ ਪਿੱਛੇ ਹਾਂ ਅਸੀਂ ਸਿੱਖੀ 'ਚ, ਬਹੁਤ ਜ਼ਿਆਦਾ। ਦੁਨੀਆ ਸਾਡੇ ਵੱਲ ਦੇਖਦੀ ਹੈ। ਜਿੰਨੇ ਵੀ ਨੇਕ ਆਦਮੀ ਨੇ ਸਮਝਦੇ ਨੇ, ਉਹ ਬਾਣਾ ਦੇਖ ਕੇ ਬਾਣੇ ਨੂੰ ਨਮਸਕਾਰ ਕਰਦੇ ਨੇ। ਬਾਅਦ ਚ ਚਾਹੇ ਬਾਣੇ ਵਾਲਿਆਂ ਦੇ ਵਿੱਚ ਜੋ ਕੁਝ ਹੁੰਦਾ ਉਹ ਬਾਅਦ ਚ ਪਤਾ ਲੱਗਦਾ ਉਹਨਾਂ ਨੂੰ। ਪਰ ਅੱਜ ਬਾਣਾ ਪਾ ਕੇ ਤੁਸੀਂ ਦੇਖਦੇ ਹੀ ਹੋ ਜਾ ਕੇ ਉਹ ਸਾਧਾਂ ਦੇ ਪੈਰਾਂ 'ਚ ਬੈਠਣ ਲੱਗ ਗਏ। ਕਿਉਂ? ਉਹ ਅਧਿਕਾਰੀ ਨਹੀਂ ਸੀ ਅੰਮ੍ਰਿਤ ਦੇ, ਉਹਨਾਂ ਨੂੰ ਅੰਮ੍ਰਿਤ ਛਕਾ ਦਿੱਤਾ ਜੇ ਤੁਸੀਂ। ਉਹ ਲੋਕ ਅਧਿਕਾਰੀ ਨਹੀਂ ਸੀ ਇਹਦੇ, ਜਿਹੜਾ ਅਸੀਂ ਉਹਨਾਂ ਨੂੰ ਦੇ ਦਿੱਤਾ ਨਾ ਰੁਤਬਾ ਸਮਾਜ ਵਿੱਚ, ਉਹਦੇ ਅਧਿਕਾਰੀ ਨਹੀਂ ਹੈ। ਉਹ ਜਾ ਕੇ ਉਹਨਾਂ ਦੇ ਪੈਰਾਂ 'ਚ ਬੈਠਣ ਲੱਗ ਗਏ। ਹੁਣ ਅਸੀਂ ਰੌਲਾ ਪਾਉਂਦੇ ਹਾਂ ਉੱਥੇ। ਰੌਲਾ ਪਾਉਣ ਦੀ ਲੋੜ ਨਹੀਂ, ਆਪਣੇ ਆਪ ਨੂੰ ਆਤਮ ਚਿੰਤਨ ਦੀ ਲੋੜ ਹੈ ਸਾਨੂੰ ਵੀ ਅਸੀਂ ਕੀ ਸੀ, ਕੀ ਬਣ ਗਏ।